ਭੈਰੋ ਭੂਤ ਸੀਤਲਾ ਧਾਵੈ, ਖਰ ਬਾਹਨ ਔਛਾਰ ਉਡਾਵੈ, ਹਉ ਤਉ ਏਕ ਰਮਈਆ ਲੇਹੁ, ਆਨ ਦੇਵ ਬਦਲਾਵਨ ਦੇਹੁ। ਰਹਾਉ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਸੁੰਦਰ ਪਾਕ ਪਵਿੱਤਰ ਗੁਰਬਾਣੀ ਦਾ ਅਰਥ ਆ ਕਿ ਜੋ ਮਨੁੱਖ ਭੈਰੋ ਵੱਲ ਜਾਂਦਾ ਹੈ, ਭਾਵ ਭੈਰੋ ਦੀ ਆਰਾਧਨਾ ਕਰਦਾ ਹੈ, ਉਹ ਮਨੁੱਖ ਭੈਰੋ ਵਰਗਾ ਹੀ ਭੂਤ ਬਣ ਜਾਂਦਾ ਹੈ। ਤੇ ਜੋ ਮਨੁੱਖ ਸੀਤਲਾ ਮਾਤਾ ਨੂੰ ਅਰਾਧਦਾ ਹੈ, ਉਹ ਸੀਤਲਾ ਮਾਤਾ ਵਾਂਗੂ ਖੋਤੇ ਦੀ ਸਵਾਰੀ ਕਰਦਾ ਹੈ ਅਤੇ ਖੋਤੇ ਵਾਂਗ ਉਹ ਸਵਾਹ ਹੀ ਉਡਾਉਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਆਖਦੇ ਹਨ ਕਿ ਹੇ ਪੰਡਤ, ਮੈਂ ਤਾਂ ਉਸ ਰਾਮ ਅਕਾਲ ਪੁਰਖ ਦਾ ਨਾਮ ਲਵਾਂਗਾ ਤੇ ਤੁਹਾਡੇ ਸਾਰੇ ਦੇਵਤਿਆਂ ਨੂੰ ਉਸ ਪ੍ਰਭੂ ਦੇ ਨਾਮ ਦੇ ਵੱਟੇ ਵਿੱਚ ਵੇਚ ਦਿਆਂਗਾ। ਭਾਵ ਉਸ ਪ੍ਰਭੂ ਦਾ ਨਾਮ ਦੇ ਵੱਟੇ ਵਿੱਚ ਮੈਨੂੰ ਤੁਹਾਡੇ ਕਿਸੇ ਵੀ ਦੇਵੀ ਦੇਵਤੇ ਦੀ ਲੋੜ ਨਹੀਂ ਹੈ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਕ ਪਵਿੱਤਰ ਸੁੰਦਰ ਗੁਰਬਾਣੀ ਨੂੰ ਪੜ੍ਹਿਆ ਕਰੋ। ਹੋਰ ਕ੍ਰਾਂਤੀਕਾਰੀ ਪੰਕਤੀਆਂ ਸੁਣਨ ਲਈ ਦਾਸ ਨੂੰ ਵੱਧ ਤੋਂ ਵੱਧ ਫੋਲੋ ਕਰ ਲਿਓ। ਵਾਹਿਗੁਰੂ ਜੀ।